ਫਤਿਹ। ਆਓ ਗੁਰੂ ਕੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀਓ, ਪੂਰਬ ਕਰਮ ਅੰਕੁਰ ਜਬ ਪ੍ਰਗਟਿਓ, ਭੇਟਿਓ ਰਸਕ ਪੁਰਖ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰਿ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਆਓ, ਇਸ ਜਨਮ ਨੂੰ ਸਫਲਾ ਕਰਨ ਵਾਸਤੇ ਸਤਿਗੁਰਾਂ ਜੀ ਦੀ ਪਾਵਨ ਨਿੱਘੀ ਗੋਦ ਅੰਦਰ ਜੁੜ ਮਿਲ ਕੇ ਸਤਿਗੁਰਾਂ ਦੇ ਪਾਵਨ ਬਚਨ ਮੰਨਦੇ ਹੋਇਆਂ ਇਸ ਜੀਵਨ ਨੂੰ ਸਫਲਾ ਕਰ ਰਹੇ ਹਾਂ। ਆਓ, ਸਭ ਤੋਂ ਪਹਿਲਾਂ ਮਨੋਬਿਰਤੀਆਂ ਨੂੰ ਜੋੜਦਿਆਂ, ਸੁਰਤ ਨੂੰ ਸ਼ਬਦ ਨਾਲ ਜੋੜਦਿਆਂ ਤੇ ਮਨ ਨੂੰ ਬਾਹਰੋਂ ਰੋਕਦਿਆਂ ਗੱਜ ਕੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ 760 ਉੱਤੇ ਸੁਸ਼ੋਭਿਤ ਹੈ। ਰਾਗ ਸੂਹੀ, ਸੂਹੀ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਹੈ ਜਿਹੜਾ ਸਤਿਗੁਰਾਂ ਨੇ ਉਚਾਰਨ ਕੀਤਾ ਹੈ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਘਰ ਤੀਜਾ, ਤੀਸਰੇ ਸੁਰ ਤਾਲ ਵਿੱਚ ਗਾਉਣ ਦੀ ਹਦਾਇਤ ਤਾਲ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ। ਇੱਕ ਓੰਕਾਰ, ਮੰਗਲਾ ਰੂਪ ਸਤਿਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ ਹੈ। ਇਹ ਮੰਗਲ ਹੋਇਆ ਕਰਦੇ ਹਨ, ਜਿਸ ਤਰ੍ਹਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਾਂ ਫਿਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ, ਕਈ ਜਗ੍ਹਾ ਨਿਰਵੈਰ ਨਹੀਂ ਹੈ। ਤੇ ਇਸ ਤਰ੍ਹਾਂ ਦੇ ਕਈ ਮੰਗਲਾਚਰਨ ਨੇ ਜਿਹੜੇ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਦੋਂ ਸਹਿਜ ਪਾਠ ਕਰੀਦਾ ਹੈ, ਬਾਣੀ ਪੜ੍ਹੀਦਾ ਹੈ, ਉਦੋਂ ਆਉਂਦੇ ਹਨ। ਇੱਥੇ ਸਤਿਗੁਰੂ ਪਾਤਸ਼ਾਹ ਨੇ ਵੀ ਮੰਗਲਾਚਰਨ ਉਚਾਰਨ ਕੀਤਾ ਹੈ। ਇੱਕ ਓੰਕਾਰ, ਉਹ ਵਾਹਿਗੁਰੂ ਹੈ ਜਿਹੜਾ ਉਹ ਪ੍ਰਕਾਸ਼ ਰੂਪ ਹੈ। ਓੰਕਾਰ ਇੱਕ ਹੈ, ਸਤਿਗੁਰ ਪ੍ਰਸਾਦ, ਜੀਹਤੋਂ ਸੱਤ ਦਾ ਉਪਦੇਸ਼ ਮਿਲਦਾ ਹੈ, ਉਹ ਐਸਾ ਗੁਰੂ ਹੈ। ਪ੍ਰਸਾਦ, ਪ੍ਰਸਾਦੀ ਸਤਿਗੁਰੂ ਹੈ, ਕਿਰਪਾ ਦੁਆਰਾ ਜਾਂ ਕਹਿ ਦਈਏ ਆਨੰਦ ਸਰੂਪ ਹੈ। ਮਿਥਨ ਮੋਹ ਅਗਨ ਸੋਕ ਸਾਗਰ। ਸਤਿਗੁਰੂ ਪਾਤਸ਼ਾਹ ਜੀ ਇਸ ਮਹਾਨ ਜਗਤ ਨੂੰ ਜੋ ਹੈ ਮਿਥਿਆ ਹੈ, ਇਹ ਮਿਥਨ, ਜਿਹੜੀ ਚੀਜ਼ ਮਿੱਥੀ ਗਈ ਹੋਵੇ, ਮਿਥਨ ਮੋਹ, ਇਸ ਨੂੰ ਮਿਥਿਆ ਦੱਸ ਰਹੇ ਹਨ ਕਿ ਭਾਈ ਜਿਹੜਾ ਮਿਥੀ ਗਈ ਚੀਜ਼ ਹੈ, ਤੂੰ ਇਹਦੇ ਨਾਲ ਮੋਹ ਪਾਇਆ ਹੋਇਆ ਹੈ। ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮਿੱਥੀਆਂ ਹੋਈਆਂ ਨੇ, ਸਦੀਵੀ ਨਹੀਂ, ਇਹ ਸੰਸਾਰ ਹੈ ਜਿਹੜਾ ਸਾਰਾ ਹੀ। ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਮਿੱਠੇ ਬੋਲ। ਸੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੀ ਬਾਣੀ ਵਿੱਚ ਵੀ ਇਹ ਕਹਿੰਦੇ ਹਨ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਹੇ ਮੇਰੇ ਮਿੱਤਰ, ਇਹ ਤੂੰ ਜਾਣ ਲੈ ਕਿ ਇਹ ਜਿਹੜਾ ਸੰਸਾਰ ਹੈ, ਇਹ ਝੂਠਾ ਹੈ, ਮਿਥਿਆ ਹੈ। ਤੂੰ ਇਹਦੇ ਨਾਲ, ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਤੂੰ ਮੋਹ ਪਾਇਆ ਹੋਇਆ ਹੈ। ਅਗਨ ਸੋਕ ਸਾਗਰ, ਇਹ ਚਿੰਤਾ ਦਾ ਸਾਗਰ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅਗਨ, ਇਹ ਚਾਰ ਤਰ੍ਹਾਂ ਦੇ ਬਾਣੀ ਦੇ ਵਿੱਚ ਅਗਨੀ ਦਾ ਜ਼ਿਕਰ ਹੈ, ਹੰਸ, ਹੇਤ, ਲੋਭ, ਕਰੋਪ, ਚਾਰੇ ਨਦੀਆਂ ਅੱਗ ਪਵੈ ਤਜੈ ਨਾਨਕਾ, ਤਰੀਐ ਚਰਨੀ ਲਗ। ਸੋ ਚਾਰ ਤਰ੍ਹਾਂ ਦੀਆਂ ਨਦੀਆਂ, ਚਾਰ ਤਰ੍ਹਾਂ ਦੇ ਸਾਗਰ ਪਾਤਸ਼ਾਹ ਜੀ ਕਹਿੰਦੇ ਬਾਣੀ ਵਿੱਚ ਜ਼ਿਕਰ ਕੀਤਾ ਗਿਆ ਹੈ, ਹੰਸ, ਹੇਤ, ਲੋਭ, ਕਰੋਪ, ਲੋਭ ਦਾ, ਕ੍ਰੋਧ ਦਾ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਪਵੈ ਤਜੈ ਨਾਨਕਾ, ਜਿਹੜਾ ਵੀ ਇਹ ਸਾਗਰ ਵਿੱਚ ਪੈ ਜਾਂਦਾ ਹੈ ਜਾਂ ਡੁੱਬ ਜਾਂਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਜਲ ਜਾਂਦਾ ਹੈ। ਸੋ ਤਰੀਐ ਚਰਨੀ ਲਗ, ਜੇ ਗੁਰੂ ਦਾ ਦਰ ਮਿਲ ਜਾਵੇ, ਗੁਰੂ ਦੀ ਸ਼ਰਨ ਮਿਲ ਜਾਵੇ, ਤਾਂ ਤੇਰਾ ਕਲਿਆਣ ਹੋ ਸਕਦਾ ਹੈ। ਕਰ ਕਿਰਪਾ ਉਦਰ ਹਰ ਨਾਗਰ, ਜੇ ਗੁਰੂ ਕਿਰਪਾ ਕਰੇ ਤਾਂ ਉਹ ਸਾਨੂੰ ਹੱਥ ਤੋਂ ਫੜ ਕੇ ਕੱਢ ਸਕਦਾ ਹੈ। ਕਰ ਕਿਰਪਾ ਉਦਰ ਹਰ ਨਾਗਰ, ਹੇ ਇਸ ਜਗਤ ਦੇ ਜਲੰਧੇ ਉਧਾਰ ਕਰਤਾ ਸਤਿਗੁਰੂ, ਕਿਰਪਾ ਕਰੋ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਤਿਤੈ ਲਿਓ ਕਿਰਪਾ ਕਰੋ ਸਤਿਗੁਰੂ, ਕੋਈ ਨਾ ਕਿਸੇ ਰਸਤੇ ਸਾਨੂੰ ਕੱਢਣ ਦੀ ਕਿਰਪਾਲਤਾ ਕਰੋ। ਉਧਰ ਹਰਿ ਨਾਗਰ, ਸਾਡਾ ਉਧਾਰ ਕਰਨਾ ਕਰੋ। ਚਰਨ ਕਮਲ ਸਰਣਾਏ ਨਾਰਾਇਣ। ਹੁਣ ਇੱਥੇ ਚਰਨਾਂ ਦੀ ਗੱਲ ਆਈ ਹੈ। ਜਿੱਥੇ ਬਾਣੀ ਦੇ ਵਿੱਚ ਚਰਨ ਆ ਜੇ, ਕਈ ਜਗ੍ਹਾ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਵਿੱਚ ਇਹ ਨਾਣੇ ਨਾਲ ਹੈ। ਸੋ ਇੱਥੇ ਕਮਲ ਰੂਪ, ਸ਼ਬਦ ਰੂਪ ਬਾਣੀ ਹੈ ਜਿਹੜੀ, ਇਹ ਕਮਲ ਰੂਪ ਹੈ। ਤੁਸੀਂ ਵੇਖਿਆ ਹੋਵੇਗਾ, ਕਮਲ ਹੈ ਜਿਹੜਾ ਭਾਵੇਂ ਚਿੱਕੜ 'ਚ ਲੱਗਾ ਹੋਵੇ, ਪਰ ਉਹ ਨਿਰਲੇਪ ਰਹਿੰਦਾ ਹੈ, ਚਿੱਕੜ ਨਹੀਂ ਲੱਗਦਾ ਉਸ ਨੂੰ, ਉਹ 'ਚੋਂ ਖੁਸ਼ਬੂ ਆਉਂਦੀ ਹੈ, ਮਹਿਕ ਆਉਂਦੀ ਹੈ। ਇਸੇ ਤਰ੍ਹਾਂ ਬੰਦੇ ਦਾ, ਬਾਣੀ ਪੜ੍ਹਨ ਵਾਲੇ ਦਾ ਜੀਵਨ ਹੋ ਜਾਂਦਾ ਹੈ। ਉਹ ਸੰਸਾਰ ਵਿੱਚ ਇਹ ਅਗਨ ਦੇ ਵਿੱਚ, ਸੋਕ ਸਾਗਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਪਾਤਸ਼ਾਹ ਕਹਿੰਦੇ ਜਿਹੜਾ ਬਾਣੀ ਦੇ ਨਾਲ ਚਿੱਤ ਨੂੰ ਜੋੜ ਕੇ ਰੱਖਦਾ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਸੋ ਬਾਣੀ ਨਾਲ ਜਿਹੜਾ ਜੁੜ ਜਾਂਦਾ ਹੈ, ਉਹ ਡੋਲਦਾ ਨਹੀਂ, ਫਿਰ ਸ਼ਰਨ ਵਿੱਚ ਪੈ ਜਾਂਦਾ ਹੈ ਜਿਹੜਾ ਉਹ ਨਾਰਾਇਣ ਦੀ, ਜਿਹੜਾ ਗਿਆਨ ਦੇਣ ਵਾਲਾ ਹੈ, ਅਗਿਆਨ ਚੋਂ ਕੱਢਣ ਵਾਲਾ ਹੈ, ਚਰਨ ਕਮਲ। ਸੋ ਬਾਣੀ ਵਿੱਚ ਮਹਾਰਾਜ ਕਹਿੰਦੇ ਹਨ ਕਿ ਭਾਈ ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ। ਸਤਿਗੁਰੂ ਪਾਤਸ਼ਾਹ ਕਹਿੰਦੇ ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਵੀ ਚਰਨ ਰੂਪ ਸ਼ਬਦ ਨੇ ਜਿਹੜੇ ਸਤਿਗੁਰੂ ਮਹਾਰਾਜ ਜੀ ਦੇ, ਇਹਨਾਂ ਨੂੰ ਹਿਰਦੇ ਵਿੱਚ ਵਸਾਇਆ ਬੰਦਾ ਸੋਗ ਦੇ ਸਾਗਰ ਵਿੱਚ ਨਹੀਂ ਡੁੱਬਦਾ। ਦੀਨਾ ਨਾਥ ਭਗਤ ਪਰਾਇਣ। ਦੀਨ ਕਿਹਾ ਜਾਂਦਾ ਹੈ ਗਰੀਬ ਨੂੰ, ਭਿਖਾਰੀ ਨੂੰ, ਨਿਤਾਣੇ ਨੂੰ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਦੀਨਾਂ ਦਾ, ਵਾਹਿਗੁਰੂ ਤੁਸੀਂ ਗਰੀਬਾਂ ਦੇ ਰਖਵਾਲੇ ਹੋ, ਨਾਥ, ਤੁਸੀਂ ਅਨਾਥਾਂ ਦੇ ਨਾਥ ਹੋ, ਬੇਸਹਾਰਿਆਂ ਦੇ ਸਹਾਰਾ ਹੋ, ਭਗਤ ਪਰਾਇਣ ਤੇ ਭਗਤਾਂ ਦੇ ਪ੍ਰਾਣਾਂ ਦੇ ਆਸਰੇ ਹੋ। ਰਹਾਉ। ਅਨਾਥਾਂ ਨਾਥ ਭਗਤ ਭੈ ਮੇਟਣ। ਹੇ ਬੇਸਹਾਰਿਆਂ ਦੇ ਸਹਾਰੇ ਸਤਿਗੁਰੂ, ਅਨਾਥਾਂ ਦੇ ਨਾਥ ਸਤਿਗੁਰੂ, ਤੁਹਾਨੂੰ ਸਿਮਰਨ ਦੇ ਨਾਲ, ਤੁਹਾਡੇ ਨਾਲ ਜੁੜਨ ਦੇ ਕਰਕੇ ਪਾਤਸ਼ਾਹ ਜੀ ਅੰਦਰੋਂ ਭੈ ਖਤਮ ਹੋ ਜਾਂਦਾ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਭਗਤ ਭੈ ਮੇਟਨ, ਉਹਨਾਂ ਅੰਦਰੋਂ ਭੈ ਡਰ ਖਤਮ ਹੋ ਜਾਂਦਾ ਹੈ। ਸਾਧ ਸੰਗ ਜਮਦੂਤ ਨਾ ਭੇਟਣ।
ਸਾਧ ਸੰਗਤ ਜਿਹੜਾ ਕਰਦਾ ਹੈ। ਸੋ ਸਤਿਗੁਰੂ ਮਹਾਰਾਜ ਕਹਿੰਦੇ ਜਮਦੂਤ ਨਾ ਭੇਟਣ। ਉਹਨੂੰ ਫਿਰ ਜਮਦੂਤ ਨੇ, ਜਿਹੜੇ ਜਮ ਨੇ ਭਾਈ, ਉਹ ਪੋਹ ਨਹੀਂ ਸਕਦੇ, ਉਹਨਾਂ ਨਾਲ ਉਹਨਾਂ ਦੀ ਭੇਟ ਨਹੀਂ ਹੁੰਦੀ। ਨਹਿ ਹਉ ਨਹਿ ਤੁਮ ਨਹਿ ਛੁਟੈ ਨਿਕਟ ਨ ਜਾਇਓ ਦੂਤ। ਸੋ ਭਾਈ ਧਰਮਰਾਜ ਨੂੰ ਹੁਕਮ ਹੈ ਕਿ ਭਾਈ ਤੁਸੀਂ ਨਾਮ ਜਪਣ ਵਾਲਿਆਂ ਦੇ, ਸਿਮਰਨ ਕਰਨ ਵਾਲਿਆਂ ਦੇ ਨੇੜੇ ਨਹੀਂ ਜਾਣਾ। ਜੀਵਨ ਰੂਪ ਅਨੂਪ ਦਿਆਲਾ। ਵਾਹਿਗੁਰੂ ਜੀ, ਤੁਹਾਡੀ ਬਾਣੀ ਹੈ ਜਿਹੜੀ, ਇਹ ਜੀਵਨ ਦੇਣ ਵਾਲੀ ਹੈ। ਇਹ ਵਿਕਾਰਾਂ ਚੋਂ ਕੱਢ ਕੇ ਬੰਦੇ ਦਾ ਜੀਵਨ ਸੋਹਣਾ ਬਣਾਉਣ ਵਾਲੀ ਹੈ, ਜੀਵਨ ਰੂਪ ਹੈ। ਜਪ ਜਪ ਜੀਵਾ ਪ੍ਰਭ ਚਰਨ ਤੁਮਾਰੇ। ਹੇ ਮੇਰੇ ਵਾਹਿਗੁਰੂ, ਤੁਹਾਡੀ ਬਾਣੀ ਨੂੰ, ਤੁਹਾਡੇ ਚਰਨਾਂ ਰੂਪੀ ਬਾਣੀ ਨੂੰ ਜਪ ਕੇ ਮੈਂ ਜੀਂਦਾ ਹਾਂ। ਅਨੂਪ ਦਿਆਲਾ, ਹੇ ਉਪਮਾ ਤੋਂ ਰਹਿਤ ਸਤਿਗੁਰੂ, ਦਿਆਲੂ ਕਿਰਪਾਲੂ ਸਤਿਗੁਰੂ, ਤੁਸੀਂ ਜੀਵਨ ਰੂਪ ਹੋ, ਜੀਵਨ ਦੇਣ ਵਾਲੇ ਹੋ, ਜੀਵਨ ਦਾਨ ਦੇਣ ਵਾਲੇ ਹੋ। ਰਵਣ ਗੁਣਾ ਕਟੀਐ ਜਮ ਜਾਲਾ। ਰਵਣ ਗੁਣਾ, ਵਾਹਿਗੁਰੂ ਤੇਰੇ ਗੁਣਾਂ ਨੂੰ ਇਹ ਰਸਨਾ ਦੇ ਨਾਲ ਗਾਉਣ ਦੇ ਨਾਲ ਕਟੀਐ ਜਮ ਜਾਲਾ। ਸੋ ਜਮਾਂ ਦਾ ਜਿਹੜਾ ਜਾਲ ਹੈ, ਇਹ ਕੱਟਿਆ ਜਾਂਦਾ ਹੈ। ਬੰਦੇ ਦੀ 84 ਕੱਟੀ ਜਾਂਦੀ ਹੈ, ਉਹ ਦੁਨੀਆ ਵਿੱਚ ਨਹੀਂ ਆਉਂਦਾ। ਵਾਹਿਗੁਰੂ, ਰਵਣ ਗੁਣਾ, ਤੇਰੇ ਬੇਅੰਤ ਗੁਣਾਂ ਨੂੰ ਗਾਉਣ ਦੇ ਨਾਲ ਬੰਦਾ ਜਮਾਂ ਦੀ ਫਾਹੀ ਤੋਂ, ਜਮਾਂ ਦੇ ਜਾਲ ਤੋਂ ਬਚ ਜਾਂਦਾ ਹੈ। ਅੰਮ੍ਰਿਤ ਨਾਮ ਰਸਨ ਨਿਤ ਜਾਪੈ। ਇਹ ਜਿਹੜੀ ਤੇਰੀ ਅੰਮ੍ਰਿਤ ਰੂਪ ਬਾਣੀ ਹੈ, ਨਾਮ ਹੈ, ਸਤਿਗੁਰੂ ਬਾਣੀ ਪੜ੍ਹਨ ਵਾਲੇ ਦੀ ਸਿਫਤ ਕਰਦੇ ਹਨ। ਜਿੰਨੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਬਾਣੀ ਪੜ੍ਹਨ ਵਾਲੇ ਨੂੰ ਉੱਚਾ ਦਰਜਾ ਦਿੱਤਾ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਜਿਹੜਾ ਇਹ ਰਸਨਾ ਦੇ ਨਾਲ ਨਿਤ ਜਪਦਾ ਹੈ, ਇਹ ਅੰਮ੍ਰਿਤ ਵਰਗੇ ਨਾਮ ਨੂੰ। ਪਾਤਸ਼ਾਹ ਜੀ ਕਹਿੰਦੇ, ਸਤਿਗੁਰੂ ਦਾ ਜਿਹੜਾ ਸ਼ਬਦ ਹੈ, ਬਾਣੀ ਹੈ, ਇਹ ਕੀ ਹੈ? ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਮੇਰੀ ਗਤੀ ਹੋ ਜਾਂਦੀ ਹੈ, ਮੈਂ ਪਰਮ ਅਵਸਥਾ ਨੂੰ ਪ੍ਰਾਪਤ ਹੁੰਦਾ ਹਾਂ। ਰੋਗ ਰੂਪ ਮਾਇਆ ਨਾ ਵਿਆਪੈ। ਉਹਨੂੰ ਭਾਈ ਇਹ ਰੋਗ ਕੋਈ ਵੀ ਅਤੇ ਮਾਇਆ ਨਹੀਂ ਵਿਆਪਦੀ। ਉਹ ਮਾਇਆ ਤੇ ਰੋਗਾਂ ਤੋਂ ਉੱਚਾ ਉੱਠ ਜਾਂਦਾ ਹੈ, ਭਾਵ ਨਿਰਲੇਪ ਹੋ ਜਾਂਦਾ ਹੈ, ਉਹਨੂੰ ਵਿਆਪਦਾ ਨਹੀਂ। ਜਪ ਗੋਬਿੰਦ ਸੰਗੀ ਸਭ ਤਾਰੇ।
ਤੇ ਜਿਹੜਾ ਸਿਮਰਨ ਕਰਦਾ ਹੈ, ਉਹਦੇ ਨਾਲ ਵਾਲੇ ਵੀ ਤਰ ਜਾਂਦੇ ਹਨ। ਭਾਵ ਸੰਗਤ ਵਿੱਚ ਆਇਆਂ ਸੰਗੀ ਸਭ ਤਾਰੇ। ਗੋਬਿੰਦ ਦਾ ਨਾਮ ਜਪਣ ਦੇ ਨਾਲ ਪਾਤਸ਼ਾਹ ਜੀ ਕਹਿੰਦੇ, ਆਪ ਮੁਕਤ ਮੁਕਤ ਕਰੈ ਸੰਸਾਰ, ਤਿਸ ਜਨ ਕੋ ਸਦਾ ਨਮਸਕਾਰ। ਪੋਹਤ ਨਾਹੀ ਪੰਚ ਬਟਵਾਰੇ। ਇਹ ਪੰਜ ਚੋਰ ਨੇ ਜਿਹੜੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਅੰਮ੍ਰਿਤ ਲੂਟੈ, ਮਨਮੁਖ ਬੂਝੈ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਇਹ ਨੇ ਜਿਹੜੇ ਸਾਡੇ ਦੇਹੀ 'ਚ ਵਸੇ ਹੋਏ ਨੇ, ਸਾਨੂੰ ਲੁੱਟਦੇ ਪਏ ਨੇ, ਪਤਾ ਵੀ ਨਹੀਂ ਲੱਗਦਾ। ਦਿਨ ਰਾਤ ਅਸੀਂ ਇਹਨਾਂ ਦੇ ਗ੍ਰਾਹਕ ਬਣੇ ਹੋਏ ਹਾਂ, ਕਸਟਮਰ ਬਣੇ ਹੋਏ ਹਾਂ, ਸਾਨੂੰ ਲੁੱਟ ਰਹੇ ਹਨ, ਸਾਨੂੰ ਪਤਾ ਨਹੀਂ ਲੱਗਦਾ। ਅੰਮ੍ਰਿਤ ਲੂਟੈ, ਇਹ ਲੁੱਟਦੇ ਵੀ ਅੰਮ੍ਰਿਤ ਨੇ, ਚੰਗੇ ਗੁਣ ਬੰਦੇ ਤੋਂ ਖੋਹ ਲੈਂਦੇ ਹਨ ਅਤੇ ਬੰਦੇ ਨੂੰ ਭੈੜੀਆਂ ਆਦਤਾਂ ਵੱਲ ਲੈ ਜਾਂਦੇ ਹਨ, ਵਿਕਾਰਾਂ ਵੱਲ ਲੈ ਜਾਂਦੇ ਹਨ। ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਜਿਹੜੇ ਪੰਜ ਨੇ, ਅੰਮ੍ਰਿਤ ਰੂਪ ਬਾਣੀ ਜਪਣ ਵਾਲੇ ਨੂੰ ਬਾਣੀ ਹੈ ਜਿਹੜੀ ਇਹਨਾਂ ਚੋਰਾਂ ਤੋਂ ਬਚਾ ਲੈਂਦੀ ਹੈ, ਬਟਵਾਰੇ ਇਹਨਾਂ ਤੋਂ ਬਚਾ ਲੈਂਦੀ ਹੈ। ਇਹ ਪੰਜ ਉਹਨੂੰ ਖੋਹੰਦੇ ਨਹੀਂ। ਮਨ ਬਚ ਕਰਮ ਪ੍ਰਭ ਏਕ ਧਿਆਏ। ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਪ੍ਰਭੂ ਨੂੰ ਧਿਆਉਣਾ ਕਰ, ਉਹ ਇੱਕ ਸਤਿਗੁਰੂ ਨੂੰ ਜਪਿਆ ਕਰ। ਏ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਉਹਨੂੰ ਪਿਆਰ ਦੇ ਨਾਲ, ਇੱਕ ਮਨ ਇੱਕ ਚਿੱਤ ਦੇ ਨਾਲ ਧਿਆਉਣਾ ਕਰ। ਸਰਬ ਫਲਾ ਸੋਈ ਜਨ ਪਾਏ। ਉਹਨੂੰ ਫਿਰ ਸਾਰੇ ਹੀ ਫਲ ਕਹਿ ਦਈਏ, ਉਹਦੇ ਮਨੋਰਥ ਨੇ ਜਿਹੜੇ ਉਹ ਪੂਰੇ ਹੋ ਜਾਂਦੇ ਹਨ। ਉਹ ਜਨ ਨੂੰ, ਉਹ ਸੇਵਕ ਨੂੰ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਫਿਰ ਉਹੀ ਚੀਜ਼ ਉਸ ਦੇ ਪ੍ਰਾਪਤ ਹੁੰਦੀ ਹੈ। ਧਾਰ ਅਨੁਗ੍ਰਹਿ ਆਪਣਾ ਪ੍ਰਭ ਕੀਨਾ। ਜਦੋਂ ਗੁਰੂ ਦਾ ਚਰਨ, ਗੁਰੂ ਦੇ ਸ਼ਬਦ, ਗੁਰੂ ਦੀ ਬਾਣੀ ਅਨੁਗ੍ਰਹਿ ਕੀਤਾ, ਤਾਂ ਵਾਹਿਗੁਰੂ ਨੇ ਸਾਨੂੰ ਆਪਣਾ ਬਣਾ ਲਿਆ। ਕੇਵਲ ਨਾਮ ਭਗਤ ਰਸ ਦੀਨਾ। ਸੋ ਸਤਿਗੁਰੂ ਮਹਾਰਾਜ ਨੇ ਨਾਮ ਦੀ ਦਾਤ ਆਪਣੇ ਭਗਤਾਂ ਨੂੰ ਦੇ ਕੇ ਆਨੰਦ ਵਿੱਚ ਆਨੰਦ ਸਰੂਪ ਹੋਣ ਕੀਤਾ ਹੈ। ਆਦਿ ਮੱਧ ਅੰਤ ਪ੍ਰਭ ਸੋਈ। ਉਹ ਵਾਹਿਗੁਰੂ ਹੈ ਜਿਹੜਾ ਆਦਿ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਵਾਹਿਗੁਰੂ ਹੈ ਜਿਹੜਾ ਆਦਿ ਵਿੱਚ ਵੀ ਸੀ, ਮੱਧ ਹੁਣ ਪ੍ਰੈਜ਼ੈਂਟ ਵਿੱਚ ਵੀ ਹੈ, ਅੰਤ, ਉਹਦਾ ਅੰਤ ਕੋਈ ਨਹੀਂ, ਸ੍ਰਿਸ਼ਟੀ ਦਾ ਅੰਤ ਹੋ ਜਾਏਗਾ, ਉਹ ਫਿਰ ਵੀ ਰਹੇਗਾ। ਪ੍ਰਭ ਸੋਈ, ਐਸਾ ਮੇਰਾ ਸੱਜਣ ਹੈ, ਐਸਾ ਸੁਆਮੀ ਹੈ। ਨਾਨਕ ਤਿਸ ਬਿਨ ਅਵਰ ਨ ਕੋਈ। ਵਾਹਿਗੁਰੂ ਜੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਹੇ ਮੇਰੇ ਵਾਹਿਗੁਰੂ, ਤੇਰੀ ਓਟ ਹੈ, ਤੇਰੇ ਤੋਂ ਬਿਨਾਂ, ਤਿਸ ਬਿਨ ਅਵਰ ਨ ਕੋਈ, ਤੇਰੇ ਬਿਨਾਂ ਹੋਰ ਕੋਈ ਨਹੀਂ ਜਿਹੜਾ ਜਮਾਂ ਦੀ ਫਾਹੀ ਕੱਟ ਦੇਵੇ, ਜਿਹੜਾ ਬੇਸਹਾਰਿਆਂ ਦਾ ਸਹਾਰਾ ਬਣ ਸਕੇ, ਜਿਹੜਾ ਦੀਨਾਂ ਭਿਖਾਰੀਆਂ ਤੋਂ ਰਾਜ ਕਰਾ ਦੇਵੇ, ਭਿਖਾਰੀਆਂ। ਸੋ ਸਤਿਗੁਰੂ ਪਾਤਸ਼ਾਹ ਜੀ ਦੇ ਜਦੋਂ ਆਪਾਂ ਬਾਣੀ ਕੀਰਤਨ ਆਸਾ ਕੀ ਵਾਰ ਦਾ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਪੌੜੀ ਆਉਂਦੀ ਹੈ, ਉਹਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਹਨ ਕਿ ਭਾਈ ਉਹ ਵਾਹਿਗੁਰੂ ਦੇ ਜਿਹੜੇ ਕੌਤਕ ਨੇ, ਉਹ ਬੜੇ ਬੇਅੰਤ ਨੇ। ਉਹ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਹੈ, ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈ। ਨਹੀਂ ਤੇ ਭਾਈ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿਖ ਨਾ ਪਾਇਂਦਾ। ਉਹ ਸੁਲਤਾਨਾਂ ਨੂੰ, ਵੱਡੇ ਵੱਡੇ ਰਾਜਿਆਂ ਨੂੰ ਵੀ ਘਾਹ ਚੁਗਣ ਤੇ ਲਾ ਸਕਦਾ ਹੈ। ਅਤੇ ਜਿਹੜੇ ਸੜਕ ਤੇ ਨੇ, ਜਿਹੜੇ ਜ਼ਮੀਨ ਤੇ ਨੇ, ਉਹਨਾਂ ਨੂੰ ਅਸਮਾਨ ਤੇ ਵੀ ਚਾੜ੍ਹ ਸਕਦਾ ਹੈ। ਐਸਾ ਮੇਰਾ ਸਤਿਗੁਰੂ ਹੈ, ਤਿਸ ਬਿਨ ਅਵਰ ਨਾ ਕੋਈ। ਉਹ ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਐਡੇ ਐਡੇ ਕੌਤਕ ਗਰੀਬਾਂ ਨੂੰ ਬਖਸ਼ਣ ਵਾਲਾ ਹੋਰ ਕੋਈ ਨਹੀਂ। ਆਦਿ ਮੱਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਆਪਣਾ।